ਜਿਹੜੇ ਇੱਕ ਕੈਪਸੂਲ ਸਵੇਰੇ ਖਾਂਦੇ ਪਏ ਹੋ ਤੁਸੀਂ ਗੈਸ ਦਾ, ਐਸਿਡ ਦਾ, ਉਹ ਇੱਕ ਸ਼ਾਮ ਨੂੰ ਖਾਣਾ ਪਏਗਾ। ਜਿਹੜੀਆਂ ਕਬਜ਼ ਦੀਆਂ ਤੁਸੀਂ ਚੂਰਨ ਲੈਂਦੇ ਪਏ ਹੋ, ਉਹਦੇ ਨਾਲ ਤੁਹਾਨੂੰ ਹੋਰ ਵੱਡੇ ਟ੍ਰੀਟਮੈਂਟ ਕਰਨੇ ਪੈਣਗੇ, ਜੇ ਤੁਸੀਂ ਨਾਲ ਨਿਊਜ਼ ਚੱਲ ਰਹੀ ਹੈ, ਫੋਨ ਚੱਲ ਰਿਹਾ ਹੈ ਜਾਂ ਤੁਸੀਂ ਅਦਰ ਐਕਟੀਵਿਟੀ ਕਰ ਰਹੇ ਹੋ ਤੇ ਨਾਲ ਖਾਣਾ ਖਾ ਰਹੇ ਹੋ। ਤਾਂ ਖਾਣਾ ਖਾਣਾ ਸਰ, ਜਿਹੜਾ ਖਾਣਾ ਹੈ ਨਾ, ਇਹ ਸਾਡੇ ਸਰੀਰ ਦੀ ਖੁਰਾਕ ਹੈ ਤੇ ਖੁਰਾਕ ਕਦੀ ਵੀ ਡਿਸਟਰਬੈਂਸ ਨਹੀਂ ਖਾਧੀ ਜਾਂਦੀ। ਖੁਰਾਕ ਵਾਸਤੇ ਸਿਰਫ ਤੁਹਾਡਾ ਪੇਟ ਜਿਹੜਾ ਹੈ ਉਹ ਤਿਆਰ ਨਹੀਂ, ਤੁਹਾਡਾ ਬ੍ਰੇਨ ਵੀ ਤਿਆਰ ਹੋਣਾ ਚਾਹੀਦਾ। ਮਤਲਬ ਕਿ ਜਿਸ ਟਾਈਮ ਤੇ ਤੁਸੀਂ ਖਾਣਾ ਖਾਣਾ ਹੈ, ਉਸ ਟਾਈਮ ਤੇ ਤੁਹਾਡੇ ਨੇੜੇ ਤੇੜੇ ਕੋਈ ਹੋਰ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ। ਸਿਰਫ ਤੇ ਸਿਰਫ ਤੁਹਾਡੀਆਂ ਨਜ਼ਰਾਂ ਤੁਹਾਡੇ ਖਾਣੇ ਦੇ ਵਿੱਚ ਔਰ ਤੁਹਾਡਾ ਖਾਣਾ ਜਿਹੜਾ ਹੈ ਉਹ ਤੁਹਾਡੇ ਸਰੀਰ ਦੇ ਵਿੱਚ, ਇਹ ਤਰੀਕਾ ਹੋਣਾ ਚਾਹੀਦਾ। ਖਾਣਾ ਜਿਹੜਾ ਹੈ ਨਾ, ਇਹ ਪਰਮੇਸ਼ਰ ਨੇ ਸਾਡੇ ਸਰੀਰ ਦੀ ਇੰਨੀ ਕੁ ਅਣਮੁੱਲੀ ਖੁਰਾਕ ਬਣਾਈ ਹੋਈ ਹੈ ਕਿ ਇਹਦੇ ਨਾਲ ਅਸੀਂ 100 ਸਾਲ ਤੋਂ ਪਲੱਸ ਵੀ ਜ਼ਿੰਦਗੀ ਜੀ ਸਕਦੇ ਹਾਂ, ਪਰ ਜੇ ਸਾਡੇ ਖਾਣਾ ਖਾਣ ਦਾ ਤਰੀਕਾ ਸਹੀ ਹੋਵੇ। ਜੇ ਗਲਤ ਤਰੀਕੇ ਨਾਲ ਖਾਵਾਂਗੇ ਤਾਂ 60 ਨਹੀਂ ਟੱਪਦੇ ਪਏ।